ਇਸ ਵੇਲੇ ਦੀ ਬੇਹੱਦ ਮੰਦਭਾਗੀ ਖਬਰ ਖਨੌਰੀ ਬਾਰਡਰ ਤੋਂ ਸਾਹਮਣੇ ਆ ਰਹੀ ਹੈ। ਆਖਰ ਕਿੰਨੀਆਂ ਹੋਰ ਜਾਨਾਂ ਕੁਰਬਾਨ ਹੋਣਗੀਆਂ, ਆਖਰ ਕਿੰਨੀਆਂ ਸ਼ਹੀਦੀਆਂ ਹੋਣਗੀਆਂ ਬਾਰਡਰਾਂ ਦੇ ਉੱਤੇ ਬੈਠੇ ਕਿਸਾਨਾਂ ਦੀਆਂ? ਇੱਕ ਪਾਸੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਪਰ ਦੂਜੇ ਪਾਸੇ ਮੰਦਭਾਗੀ ਖਬਰ ਨੇ ਸਭ ਨੂੰ ਝੰਜੋੜ ਕੇ ਰੱਖ ਦਿੱਤਾ। ਇੱਕ ਹੋਰ ਕਿਸਾਨ ਦੀ ਸ਼ਹੀਦੀ ਹੋ ਚੁੱਕੀ ਹੈ। ਦੱਸ ਦਈਏ ਕਿ ਇਹ ਕਿਸਾਨ ਜੱਗਾ ਸਿੰਘ ਪੁੱਤਰ ਦਰਬਾਰਾ ਸਿੰਘ, ਜੋ ਕਿ ਐਸਸੀ ਭਾਈਚਾਰੇ ਦੇ ਨਾਲ ਸੰਬੰਧਿਤ ਪਿੰਡ ਗੁਦਾਰਾ ਦਾ ਰਹਿਣ ਵਾਲਾ ਸੀ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ। ਤਕਰੀਬਨ ਅੱਸੀ ਸਾਲ ਇਸ ਕਿਸਾਨ ਦੀ ਉਮਰ ਦੱਸੀ ਜਾ ਰਹੀ ਹੈ, ਜਿਸ ਦੇ ਕਿ ਪੰਜ ਪੁੱਤਰ ਤੇ ਇੱਕ ਧੀ ਹੈ। ਤੇ ਇਹ ਖਨੌਰੀ ਮੋਰਚੇ ਦੇ ਉੱਤੇ ਡਟਿਆ ਹੋਇਆ ਸੀ ਕਿਸਾਨ। ਅੱਸੀ ਅੱਸੀ ਸਾਲ ਦੇ ਬਾਬੇ ਵੀ ਖਨੌਰੀ ਬਾਰਡਰ ਦੇ ਉੱਤੇ ਡਟੇ ਹੋਏ ਨੇ ਅਜਿਹੇ ਮੌਸਮ ਦੇ ਵਿੱਚ। ਤਾਂ ਲਗਾਤਾਰ ਖਨੌਰੀ ਬਾਰਡਰ ਦੇ ਉੱਤੇ ਡਟਿਆ ਸੀ, ਪਰ ਅਚਾਨਕ ਤਬੀਅਤ ਖਰਾਬ ਹੋ ਜਾਂਦੀ ਆ, ਕਿਉਂਕਿ ਠੰਡ ਦਾ ਮੌਸਮ ਆ, ਹੱਡ ਚੀਰਮੀ ਠੰਡ ਪੈ ਰਹੀ ਹੈ। ਇਸ ਕਰਕੇ ਬਜ਼ੁਰਗਾਂ ਨੂੰ ਉੱਥੇ ਬੜੀ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਅਚਾਨਕ ਤਬੀਅਤ ਖਰਾਬ ਹੁੰਦੀ ਆ, ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਇਸ ਜੱਗਾ ਸਿੰਘ ਨਾਂ ਦੇ ਕਿਸਾਨ ਨੂੰ ਦਾਖਲ ਕਰਵਾਇਆ ਜਾਂਦਾ, ਜਿੱਥੇ ਜੱਗਾ ਸਿੰਘ ਨਹੀਂ ਰਹੇ। ਡਾਕਟਰਾਂ ਦੇ ਵੱਲੋਂ ਇਲਾਜ ਕੀਤਾ ਗਿਆ, ਪਰ ਇਲਾਜ ਦੌਰਾਨ ਹੀ ਅੱਜ ਇਸ ਕਿਸਾਨ ਦੀ ਮੌਤ ਹੋ ਜਾਂਦੀ ਆ। ਤਾਂ ਹੁਣ ਜੱਗਾ ਸਿੰਘ ਨੂੰ ਸ਼ਰਧਾਂਜਲੀ ਦੇਣ ਤੋਂ ਬਾਅਦ ਅੰਤਿਮ ਸੰਸਕਾਰ ਪਿੰਡ ਗੁਦਾਰਾ ਨੇੜੇ ਬਾਜਾਖਾਨਾ ਵਿਖੇ ਕੀਤਾ ਜਾਵੇਗਾ। ਇਸ ਤੋਂ ਪਹਿਲਾਂ ਸ਼ੰਭੂ ਬਾਰਡਰ ਦੇ ਉੱਤੇ ਦੋ ਕਿਸਾਨ ਦੋ ਕਿਸਾਨਾਂ ਦੇ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਇੱਕ ਤਰਨਤਾਰਨ ਜ਼ਿਲ੍ਹੇ ਦੇ ਨਾਲ ਸੰਬੰਧਿਤ ਸੀ ਤੇ ਦੂਜਾ ਕਿਸਾਨ ਇੱਕ ਹੋਰ ਜੋ ਖੰਨਾ ਦੇ ਸ਼ਹਿਰ ਦੇ ਨੇੜੇ ਇੱਕ ਪਿੰਡ ਪੈਂਦਾ, ਉਸ ਦੇ ਨਾਲ ਸੰਬੰਧਿਤ ਸੀ। ਤਾਂ ਇਹ ਦੋ ਕਿਸਾਨ ਜਿਹੜੇ ਬੀਤੇ ਥੋੜੇ ਦਿਨਾਂ ਦੇ ਵਿੱਚ ਹੀ ਜੀਵਨ ਲੀਲਾ ਸਮਾਪਤ ਕਰ ਚੁੱਕੇ, ਪਰ ਇੱਥੇ ਅੱਸੀ ਸਾਲ ਦੇ ਬਾਬੇ ਦੀ ਅਚਾਨਕ ਤਬੀਅਤ ਖਰਾਬ ਹੋ ਜਾਂਦੀ ਆ, ਜਿਸ ਤੋਂ ਬਾਅਦ ਇਲਾਜ ਦੌਰਾਨ ਇਸ ਕਿਸਾਨ ਦੀ ਮੌਤ ਹੋ ਜਾਂਦੀ ਆ। ਆਖਰ ਕਿੰਨੀਆਂ ਸ਼ਹੀਦੀਆਂ, ਆਖਰ ਕਿੰਨੀਆਂ ਜਾਨਾਂ, ਕਿਉਂਕਿ ਪਿਛਲੇ ਅੰਦੋਲਨ ਦੇ ਵਿੱਚ ਸਾਢੇ ਸੱਤ ਸੌ ਕਿਸਾਨਾਂ ਦੀਆਂ ਜਾਨਾਂ ਜਾ ਚੁੱਕੀਆਂ ਤੇ ਇਸ ਅੰਦੋਲਨ ਦੇ ਵਿੱਚ ਕਈ ਕਿਸਾਨ ਜਿਹੜੇ ਜ਼ਖਮੀ ਹੋ ਗਏ। ਜਦੋਂ ਤੇਰਾਂ ਫਰਵਰੀ ਨੂੰ ਅੱਗੇ ਵਧੇ ਕਿਸਾਨ, ਉਦੋਂ ਫਿਰ ਇੱਕੀ ਫਰਵਰੀ ਨੂੰ ਕਿਸਾਨ ਜ਼ਖਮੀ ਹੋਏ। ਫਿਰ ਉਸ ਤੋਂ ਬਾਅਦ ਜਦੋਂ ਇੱਕ ਸੌ ਇੱਕ ਮਰਜੀਬੜਿਆਂ ਦਾ ਜੱਥਾ ਅੱਗੇ ਵਧਿਆ, ਉਸ ਵੇਲੇ ਵੀ ਕਈ ਕਿਸਾਨ ਜ਼ਖਮੀ ਹੋਏ। ਤੇ ਇੱਕੀ ਫਰਵਰੀ ਨੂੰ ਸਭ ਨੂੰ ਯਾਦ ਹੈ, ਇੱਕ ਨੌਜਵਾਨ ਖਨੌਰੀ ਬਾਰਡਰ ਦੇ ਉੱਤੇ ਸ਼ੁਭਕਰਨ ਸਿੰਘ ਸ਼ਹੀਦ ਹੋ ਗਿਆ। ਪ੍ਰਸ਼ਾਸਨ ਦੇ ਵੱਲੋਂ ਗੋਲੀ ਚਲਾਈ ਗਈ, ਗੋਲੀ ਲੱਗਣ ਦੇ ਨਾਲ ਉਸ ਦੀ ਮੌਤ ਹੋ ਜਾਂਦੀ ਆ। ਤੇ ਪਰ ਹੁਣ ਲਗਾਤਾਰ ਕਿਸਾਨ ਜਿਹੜੇ ਨੇ ਉਹ ਉਹ ਸ਼ਹੀਦੀਆਂ ਦੇ ਰਹੇ ਨੇ। ਸ਼ਹੀਦੀਆਂ ਕਿੰਨੀਆਂ ਚਾਹੀਦੀਆਂ ਨੇ, ਇਹ ਸਵਾਲ ਕਿਸਾਨ ਕਰ ਰਹੇ ਨੇ ਕਿ ਆਖਰ ਕਦੋਂ ਤੱਕ ਕਿਸਾਨਾਂ ਦੀਆਂ ਜਾਨਾਂ ਜਾਣਗੀਆਂ, ਆਖਰ ਕਿੰਨੀਆਂ ਹੋਰ ਜਾਨਾਂ ਲੈਣੀਆਂ ਨੇ ਸਰਕਾਰਾਂ ਨੇ? ਕਿਉਂਕਿ ਤੇਰਾਂ ਫਰਵਰੀ ਤੋਂ ਮੋਰਚਾ ਚੱਲਿਆ, ਤੇਰਾਂ ਜਨਵਰੀ ਆਉਣ ਵਾਲੀ ਹੈ, ਬਾਰਾਂ ਜਨਵਰੀ ਹੋ ਚੁੱਕੀ ਹੈ। ਤੇਰਾਂ ਜਨਵਰੀ ਨੂੰ ਗਿਆਰਾਂ ਮਹੀਨੇ ਪੂਰੇ ਹੋ ਜਾਣਗੇ, ਤਕਰੀਬਨ ਇੱਕ ਮਹੀਨਾ ਰਹਿ ਚੁੱਕਿਆ, ਇੱਕ ਸਾਲ ਪੂਰਾ ਹੋ ਜਾਵੇਗਾ, ਪਰ ਹਲੇ ਤੱਕ ਵੀ ਕੋਈ ਵੀ ਮਸਲੇ ਦਾ ਹੱਲ ਨਿਕਲਦਾ ਹੋਇਆ ਨਜ਼ਰ ਨਹੀਂ ਆ ਰਿਹਾ। ਉਮੀਦ ਦੀ ਕਿਰਨ ਨਹੀਂ ਜਾਗ ਰਹੀ ਕਿਸਾਨਾਂ ਨੂੰ, ਉਹ ਦਰਵਾਜ਼ਾ ਨਹੀਂ ਦਿਖ ਰਿਹਾ ਜਿਸ ਦਰਵਾਜ਼ੇ ਤੋਂ ਲੰਘ ਕੇ ਕਿਸਾਨ ਕੇਂਦਰ ਤੱਕ ਪਹੁੰਚ ਸਕਣ। ਇੱਕ ਪਾਸੇ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਮੈਂ ਪੁਲ ਬਣਨ ਦਾ ਕੰਮ ਕਰ ਰਿਹਾ, ਪਰ ਦੂਜੇ ਪਾਸੇ ਕਿਸਾਨ ਕਹਿੰਦੇ ਪੁਲ ਬਣ ਰਹੇ ਹੋ ਪਰ ਪੁਲ ਚੜ੍ਹਨ ਤੋਂ ਪਹਿਲਾਂ ਹੀ ਐਕਸੀਡੈਂਟ ਹੋ ਜਾਂਦਾ। ਯਾਨੀ ਕਿ ਕਿ ਪੁਲ ਤਾਂ ਬਣਾ ਬਣ ਰਹੇ ਹੋ ਤੁਸੀਂ, ਪਰ ਪੁਲ ਉਤਰਦਾ ਕਿੱਥੇ ਆ ਇਹ ਤਾਂ ਦੱਸੋ। ਕਿ ਕੇਂਦਰ ਨਾਲ ਗੱਲਬਾਤ ਕਰਵਾਉਣ ਦੇ ਲਈ ਕੋਈ ਅਜਿਹਾ ਸ਼ਖਸ ਆਵੇਗਾ, ਕੋਈ ਮਸੀਹਾ ਬਣ ਕੇ ਆਵੇਗਾ ਕਿਸਾਨਾਂ ਦਾ, ਕਿ ਜਿਸ ਤੋਂ ਬਾਅਦ ਕੇਂਦਰ ਦੇ ਨਾਲ ਗੱਲਬਾਤ ਹੋਊ, ਗੱਲਬਾਤ ਦੇ ਜ਼ਰੀਏ ਫਿਰ ਸੱਦਾ ਜਿਹੜਾ ਆਉਣ ਤੋਂ ਬਾਅਦ, ਗੱਲਬਾਤ ਤੋਂ ਬਾਅਦ ਮਸਲੇ ਦਾ ਹੱਲ ਹੋਊਗਾ। ਇਸੇ ਇੰਤਜ਼ਾਰ ਦੇ ਵਿੱਚ ਕਿਸਾਨ ਬੈਠੇ ਨੇ, ਇਸੇ ਇੰਤਜ਼ਾਰ ਦੇ ਵਿੱਚ ਬਜ਼ੁਰਗ ਬਾਬੇ ਬੈਠੇ ਨੇ, ਅੱਸੀ ਅੱਸੀ ਸਾਲ ਦੇ ਬਜ਼ੁਰਗ ਬਾਬੇ ਜੋ ਲਗਾਤਾਰ ਮੋਰਚੇ ਦੇ ਵਿੱਚ ਡਟੇ ਹੋਏ ਨੇ, ਜਿਨ੍ਹਾਂ ਦੇ ਹੌਸਲੇ ਬਹੁਤ ਬੁਲੰਦ ਨੇ। ਉਹ ਕਹਿੰਦੇ ਨੇ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਅਸੀਂ ਕੁਝ ਨਹੀਂ ਹੋਣ ਦਿੰਦਾ, ਪਰ ਜੇਕਰ ਜਗਜੀਤ ਸਿੰਘ ਡੱਲੇਵਾਲ ਨੂੰ ਕੁਝ ਹੋ ਗਿਆ, ਅਸੀਂ ਆਪਣਾ ਨਾਮ ਲਿਖਾਇਆ ਹੋਇਆ ਲਿਸਟ ਦੇ ਵਿੱਚ ਕਿ ਇਸ ਤੋਂ ਬਾਅਦ ਅਸੀਂ ਮਰਨ ਵਰਤ ਤੇ ਬੈਠਾਂਗੇ। ਇਹ ਨਹੀਂ ਹੈ ਕਿ ਇਕੱਲੇ ਜਗਜੀਤ ਸਿੰਘ ਡੱਲੇਵਾਲ ਦਾ ਇਹ ਅੰਦੋਲਨ ਆ, ਇਹ ਨਹੀਂ ਹੈ ਕਿ ਜਗਜੀਤ ਸਿੰਘ ਡੱਲੇਵਾਲ ਇਕੱਲੇ ਇਸ ਅੰਦੋਲਨ ਦੇ ਲਈ ਲੜ ਰਹੇ ਨੇ, ਇਹ ਨਹੀਂ ਹੈ ਕਿ ਜਗਜੀਤ ਸਿੰਘ ਡੱਲੇਵਾਲ ਇਕੱਲੇ ਆਪਣੇ ਲਈ ਲੜ ਰਹੇ ਨੇ, ਬਲਕਿ ਪੂਰੇ ਦੇਸ਼ ਦੇ ਕਿਸਾਨਾਂ ਲਈ ਲੜ ਰਹੇ ਨੇ। ਤਾਂ ਹੁਣ ਆਖਰ ਕਿੰਨੀਆਂ ਹੋਰ ਕੁਰਬਾਨੀਆਂ, ਕਿੰਨੀਆਂ ਹੋਰ ਸ਼ਹੀਦੀਆਂ, ਕਦੋਂ ਤੱਕ ਕਿਸਾਨ ਘਰਾਂ ਨੂੰ ਜਾਣਗੇ, ਕਦੋਂ ਤੱਕ?